ਅੱਜ ਆਪਾਂ ਜਿੰਦੀਆਂ ਲਾਸ਼ਾਂ ਦੇ ਮਕਾਣੇ ਆਏ ਹੋਏ ਆਂ। ਪੰਜਾਬੀ ਦੀ ਕਹਾਵਤ ਆ ਕਿ ਜਿਹੜਾ ਮੁੱਕਰ ਗਿਆ, ਉਹ ਮਰ ਗਿਆ। ਔਰ ਸਾਡਾ ਇਹ ਭਗਵੰਤ ਮਾਨ, ਇਹਨੂੰ ਜਿੰਦਾ ਨਾ ਸਮਝਿਓ, ਇਹ ਮਰਿਆ ਹੀ ਆ। ਕਿਉਂਕਿ ਇਹ ਉਹ ਭਗਵੰਤ ਮਾਨ ਆ ਜਿਹੜਾ ਜਦੋਂ ਇਹ ਸਰਕਾਰ ਤੋਂ ਬਾਹਰ ਸੀ, ਸਾਡੇ ਨਾਲ ਆ ਕੇ ਬਹਿੰਦਾ ਹੁੰਦਾ ਸੀ ਤੇ ਗੱਲਾਂ ਕਰਦਾ ਹੁੰਦਾ ਸੀਗਾ ਵੀ ਇਹ ਕਿਹੜੇ ਡੀਏ ਦੀ ਲੜਾਈ ਲੜਦੇ ਆ ਬਈ ਤੁਸੀਂ। ਜਦੋਂ ਸਾਡੀ ਸਰਕਾਰ ਆ ਗਈ, ਜਦੋਂ ਸੈਂਟਰ ਨੇ ਡੀਏ ਡਿਕਲੇਅਰ ਕੀਤਾ, ਸੇਮ ਟਾਈਮ ਅਸੀਂ ਡੀਏ ਡਿਕਲੇਅਰ ਕਰ ਦਿਆਂਗੇ। ਔਰ ਕਹਿੰਦਾ ਹੁੰਦਾ ਸੀਗਾ ਕਿ ਮੇਰਾ ਤਾਂ ਪਾਲਣ ਪੋਸ਼ਣ ਜਿਹੜਾ ਆ ਉਹ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਕਰਵਾਇਆ, ਮੇਰੀ ਤਾਂ ਮਾਂ ਜਿਹੜੀ ਆ ਉਹ ਪੈਨਸ਼ਨ ਨਾਲ ਮੇਰਾ ਪਾਲਣ ਪੋਸ਼ਣ ਕਰਦੀ ਆ। ਔਰ ਅੱਜ ਉਹੀ ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਆ, ਉਹ ਮੁਲਾਜ਼ਮਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਆ। ਔਰ ਸਭ ਤੋਂ ਜ਼ਿਆਦਾ ਮੈਂ ਇਸ ਗੱਲ ਲਈ ਉਹਨੂੰ ਦੁਰ ਫਿੱਟੇ ਮੂੰਹ ਕਹਿਣਾ ਚਾਹੁੰਦਾ ਆ, ਉਹ ਸ਼ਰਮ ਕਰ ਕੇ ਜ਼ਰਾ ਸੋਚ। ਆ ਦੇਖ ਭੈਣਾਂ ਇੱਥੇ ਬੈਠੀਆਂ, ਉਹ ਤੂੰ ਗੱਲ ਕਰਦਾ ਮਾਣ ਭੱਤੇ ਦੀ। ਮਾਣ ਭੱਤੇ ਦਾ ਮਤਲਬ ਤੈਨੂੰ ਪਤਾ ਕੀ ਆ? ਜਦੋਂ ਕਿਸੇ ਨੂੰ ਢਿੱਡ ਭਰ ਕੇ ਰੋਟੀ ਦੇਣ ਤੋਂ ਵੱਧ ਆਪਾਂ ਤਨਖਾਹ ਦਈਏ, ਉਹਨੂੰ ਮਾਣ ਭੱਤਾ ਕਹਿੰਦੇ ਆ। ਉਹ ਤੁਹਾਨੂੰ ਸ਼ਰਮ ਚਾਹੀਦੀ ਆ। ਉਹ 2-2, 3-3 ਹਜ਼ਾਰ ਨੂੰ ਤੁਸੀਂ ਮਾਣ ਭੱਤਾ ਕਹੀ ਜਾਂਦੇ ਆ, ਇੰਨੇ ਤੇ ਉਹਨਾਂ ਦੇ ਘਰ ਦੀ ਜਿਹੜੀ ਆ ਚਾਹ ਵੀ ਨਹੀਂ ਬਣਦੀ। ਅੱਜ ਸਮਾਂ ਸੋਚਣ ਦਾ ਆ। ਐਦਾਂ ਦੇ ਕੱਲ੍ਹ ਨੂੰ ਹੋਰ ਵੀ ਆਉਣੇ ਆ, ਉਹਨੇ ਵੀ ਇਹੀ ਗੱਲਾਂ ਕਰਨੀਆਂ ਆ। ਕਈ ਚਲੇ ਗਏ ਆ। ਭਗਵੰਤ ਮਾਨਾ, ਮਾਣ ਨਾ ਕਰੀਂ, ਤੇਤੋਂ ਪਹਿਲਾਂ ਵਾਲੇ ਜਿਹੜੇ ਆ 25-30 ਸਾਲ ਦੀਆਂ ਗੱਲਾਂ ਕਰਦੇ ਸੀਗੇ, ਉਹ ਅੱਜ ਉਹ ਲੱਭਦੇ ਵੀ ਨਹੀਂ ਆ। ਤੇ ਤੇਰਾ ਹਸ਼ਰ ਵੀ ਇਹੀ ਹੋਣਾ ਜੇ ਇਹਨਾਂ ਭੈਣਾਂ ਭਰਾਵਾਂ ਮੁਲਾਜ਼ਮਾਂ ਦੀ ਤੂੰ ਗੱਲ ਨਾ ਸੁਣੀ ਏ। ਔਰ ਸਾਡੇ ਇਹਨਾਂ ਨੂੰ ਸ਼ਰਮ ਚਾਹੀਦੀ ਆ। ਕਹਿੰਦੇ ਜਿਸ ਔਲਾਦ ਦਾ ਬੁਢਾਪਾ ਰੁਲਦਾ ਹੋਵੇ ਨਾ, ਉਹ ਗੰਦੀ ਔਲਾਦ ਗਿਣੀ ਜਾਂਦੀ ਆ। ਔਰ ਸਾਡੇ ਪੈਨਸ਼ਨਰ ਬਜ਼ੁਰਗ ਕੱਲ੍ਹ ਇੱਥੇ ਸੜਕਾਂ ਤੇ ਰੁਲਦੇ ਗਏ ਆ, ਅੱਜ ਵੀ ਇੱਥੇ ਸ਼ਾਮਲ ਆ। ਉਹ ਤੂੰ ਉਹਨਾਂ ਦੀ ਗੱਲ ਨਹੀਂ ਸੁਣਦਾ, ਇਹਦਾ ਮਤਲਬ ਕੀ ਆ? ਇਹਦਾ ਮਤਲਬ ਹੈ ਤੂੰ ਇੱਕ ਵਧੀਆ ਪੁੱਤ ਨਹੀਂ ਆ। ਤੇਰੇ ਨਾਂ ਤੇ ਸ਼ਰਮ ਆਉਣੀ ਆ ਸਾਨੂੰ ਵੀ ਅਸੀਂ ਕਈ ਵਾਰੀ ਸਾਡੇ ਲੋਕੀ ਸਾਨੂੰ ਹੀ ਉਲਾਂਭੇ ਦਿੰਦੇ ਆ ਫੈਡਰੇਸ਼ਨ ਵਿੱਚ, ਉਹ ਤੁਹਾਡੇ ਮਾਸਟਰ ਦਾ ਮੁੰਡਾ। ਬਾਈ, ਅਸੀਂ ਤਾਂ ਇਹ ਅਲਫਾਜ਼ ਸੁਣਦੇ ਸੁਣਦੇ ਸਾਡੇ ਜਿਹੜੇ ਕੰਨ ਪੱਕ ਗਏ ਆ ਵੀ ਸਾਨੂੰ ਸ਼ਰਮ ਆਉਂਦੀ ਆ ਯਾਰ, ਤੂੰ ਅਧਿਆਪਕ ਵਰਗ ਦੇ ਜਿਹੜਾ ਔਲਾਦ ਆ। ਔਰ ਤੈਨੂੰ ਇੱਥੋਂ ਚੈਲੰਜ ਕਰਦੇ ਆ ਕਿ ਜੇ ਗੰਦੀ ਔਲਾਦ, ਅਸੀਂ ਅਗਲੀ ਵਾਰੀ ਦੁਬਾਰਾ ਮੁੜ ਕੇ ਪੰਜਾਬ ਦੀ ਮੁੱਖ ਮੰਤਰੀ ਦੀ ਚੇਅਰ ਤੇ ਨਹੀਂ ਬਹਿਣ ਦੇਣਾ। ਸੋ ਭਾਸ਼ਣ ਮੈਂ ਲੰਬਾ ਨਹੀਂ ਕਰਨਾ, ਬਸ ਸਿਰਫ ਚੇਤਾਵਨੀ ਆ ਕਿ ਜੇ ਤੂੰ ਆਪਣੀਆਂ ਆਦਤਾਂ ਨਾ ਬਦਲੀਆਂ, ਇਹਨਾਂ ਭੈਣਾਂ ਭਰਾਵਾਂ ਦੀਆਂ, ਮੁਲਾਜ਼ਮਾਂ ਦੀਆਂ, ਪੈਨਸ਼ਨਾਂ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਟੇਬਲ ਤੇ ਬਹਿ ਕੇ ਨਾ ਸੁਣੀਆਂ, ਕਿਸਾਨਾਂ ਦੇ ਨਾਲ, ਜਿਹਨੂੰ ਤੂੰ ਕਿਸਾਨਾਂ ਦਾ ਪੁੱਤ ਆਪਣੇ ਨੂੰ ਕਹਾਉਂਦਾ ਸੀਗਾ, ਉਹਨਾਂ ਨਾਲ ਬਹਿ ਕੇ ਗੱਲ ਨਾ ਕੀਤੀ, ਤਾਂ ਤੈਨੂੰ ਅਗਲੀ ਵਾਰੀ ਤੂੰ ਕਹਿੰਦਾ ਜਿਹੜਾ ਮੈਂ ਸੀਐਮ ਬਣਨਾ ਆ, ਤੈਨੂੰ ਪਿੰਡ ਦਾ ਪੰਚ ਨਹੀਂ ਬਣਾਉਣਾ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।